ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਤਿੰਨ ਦਿਨਾਂ ਮੇਲਾ ਬੜੀ ਧੂਮ-ਧਾਮ ਦੇ ਨਾਲ ਨਕੋਦਰ ਸ਼ਹਿਰ ਦੇ ਵਿੱਚ ਮਨਾਇਆ ਜਾ ਰਿਹਾ ਵਾ। ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਮਹੱਲਾ ਸਰਾਂ ਦੀਆਂ ਆ। ਮਹੱਲਾ ਸਰਾਂ ਦੇ ਵੀਰਾਂ ਨੇ ਇੱਥੇ ਬਹੁਤ ਤਿੰਨ ਦਿਨਾਂ ਦਾ ਲਗਾਤਾਰ ਇਹਨਾਂ ਦਾ ਲੰਗਰ ਜਿਹੜਾ ਜਾਰੀ ਆ। ਤਰ੍ਹਾਂ ਤਰ੍ਹਾਂ ਦੇ ਪਕਵਾਨ ਲੋਕਾਂ ਨੂੰ ਖਿਲਾਏ ਜਾ ਰਹੇ ਨੇ ਔਰ ਲੋਕ ਮੇਲੇ ਦਾ ਆਨੰਦ ਲੈ ਰਹੇ ਨੇ। ਕੁਝ ਗੱਲਬਾਤ ਵੀ ਕਰਾਂਗੇ, ਸਮਾਜ ਸੇਵਕ ਸਾਡੇ ਨਾਲ ਮੌਜੂਦ ਨੇ, ਇੱਥੇ ਮਹੱਲੇ ਵਾਲੇ ਮੌਜੂਦ ਨੇ, ਸਰਾਂ ਮਹੱਲੇ ਦੇ ਜਿਹੜੇ ਸਮਾਜ ਸੇਵਕ ਮੌਜੂਦ ਨੇ। ਗੱਲਬਾਤ ਕਰ ਲੈਣੇ ਸਭ ਤੋਂ ਪਹਿਲੇ। ਜੈ
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਨਾਮ ਦੱਸੋ ਜੀ ਸਭ ਤੋਂ ਪਹਿਲੇ।
ਜੀ, ਰਾਮ ਤੀਰਥ ਜੀ।
ਜੀ, ਕਿੰਨਵਾਂ ਅ, ਲੰਗਰ ਆ ਜੀ ਤੁਹਾਡਾ ਲਗਾ?
ਹਾਂਜੀ। ਜੀ, ਤਕਰੀਬਨ ਸਾਨੂੰ ਦੋ ਹਜ਼ਾਰ ਅੱਠ ਨੌ ਤੋਂ ਅਸੀਂ ਸਟਾਰਟ ਕੀਤਾ ਆ, ਪੰਦਰਵਾਂ ਸੋਲ੍ਹਵਾਂ ਸਾਡਾ ਲੰਗਰ ਚੱਲ ਰਿਹਾ ਆ, ਜੋ ਕਿ ਤਿੰਨ ਦਿਨ ਬਾਪੂ ਲਾਲ ਬਾਦਸ਼ਾਹ ਜੀ ਦੇ ਨਾਮ ਤੇ ਲੰਗਰ ਚੱਲਦਾ ਹੈ, ਨਾਲ ਛਬੀਲ ਚੱਲਦੀ ਆ ਤੇ ਅਟੁੱਟ ਲੰਗਰ ਵਰਤਦਾ ਇਹ ਆ। ਤਿੰਨ ਡੇਲੀ ਹੀ ਤਕਰੀਬਨ ਅੱਠ ਤੋਂ ਨੌ ਤਰ੍ਹਾਂ ਦੇ ਲੰਗਰ ਪਕਾਏ ਜਾਂਦੇ ਹਨ ਤੇ ਵਰਤਾਏ ਜਾਂਦੇ ਹਨ ਸੰਗਤ ਵਿੱਚ।
ਅੱਜ ਮੇਲੇ ਦਾ ਤੀਸਰਾ ਦਿਨ ਆ ਔਰ ਲਗਾਤਾਰ ਮੇਲੇ ਦੇ ਵਿੱਚ ਲੋਕ ਸ਼ਰਧਾ ਪੂਰਵਕ ਆ ਰਹੇ ਆ।
ਜੀ, ਜੀ ਬਿਲਕੁਲ।
ਮੇਲੇ ਦੇ ਬਾਰੇ ਕੀ ਕਹੋਗੇ, ਕੀ ਕਹਿਣਾ ਚਾਹੋਗੇ?
ਮੇਲੇ ਬਾਰੇ ਦੇਖੋ, ਬਹੁਤ ਹੀ ਧੂਮ-ਧਾਮ ਨਾਲ ਸਾਡੇ ਸ਼ਹਿਰ ਦਾ ਮਨਾਇਆ ਜਾ ਰਿਹਾ ਮੇਲਾ ਇਹ। ਸੰਗਤ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀ, ਪੂਰਾ ਤਕਰੀਬਨ ਪੰਜਾਬ ਹੀ ਸਾਡੇ ਸ਼ਹਿਰ ਵਿੱਚ ਸੰਗਤਾਂ ਦੇ ਪੈਰ ਪੈਂਦੇ ਹਨ। ਅਸੀਂ ਬਹੁਤ ਖੁਸ਼ ਨਸੀਬ ਹਾਂ ਜਿਹੜਾ ਕਿ ਸਾਨੂੰ ਬਾਪੂ ਲਾਲ ਬਾਦਸ਼ਾਹ ਸਰਕਾਰ, ਬਾਬਾ ਮੁਰਾਦ ਸ਼ਾਹ ਜੀ, ਲਾਡੀ ਸਾਈਂ ਜੀ ਵਰਗੇ ਦਰਬਾਰ ਸਾਨੂੰ ਨਕੋਦਰ ਨੂੰ ਮਿਲੇ ਆ ਤੇ ਅਸੀਂ ਬਹੁਤ ਖੁਸ਼ ਨਸੀਬ ਹਾਂ, ਸਾਨੂੰ ਇਹਨਾਂ ਪੀਰਾਂ ਪੈਗੰਬਰਾਂ ਦਾ, ਇਹਨਾਂ ਦਾ ਹੱਥ ਸਾਡੇ ਸਿਰ ਤੇ ਆ ਤੇ ਇਹਨਾਂ ਦੀ ਹੀ ਮਤਲਬ ਮੇਲਿਆਂ ਤੇ ਅਸੀਂ ਤਿੰਨ ਦਿਨ ਲਗਾਤਾਰ ਲੰਗਰ ਚੱਲਦਾ।
ਇਹ ਜਿਹੜਾ ਲੰਗਰ ਆ ਲਗਾਤਾਰ ਸਰਾਂ ਮਹੱਲੇ ਦੇ ਸਹਿਯੋਗ ਦੇ ਨਾਲ ਹੋ ਰਿਹਾ?
ਬਿਲਕੁਲ, ਸਰਾਂ ਮਹੱਲੇ ਦੇ ਸਹਿਯੋਗ ਨਾਲ ਹੋ ਰਿਹਾ ਆ। ਬਿਲਕੁਲ, ਸਾਡੇ ਸਹਿਯੋਗ ਸਾਰੇ ਸੱਜਣ ਮਿੱਤਰ ਸਾਡੇ ਭਰਾ ਜਿਹੜੇ ਆ, ਤਕਰੀਬਨ ਪੰਦਰਾਂ ਸੋਲਾਂ ਸਾਲ ਤੋਂ ਇਹ ਲੰਗਰ ਦੀ ਸੇਵਾ ਚੱਲ ਰਹੀ ਆ।
ਸ਼ੁਕਰੀਆ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਹਰਜਿੰਦਰ ਕੌਰ ਮਨੂ ਨਾਮ ਆ ਜੀ।
ਮਾਨੂ ਜੀ, ਅਹ ਅੱਜ ਸਰਾਂ ਮਹੱਲੇ ਪਹੁੰਚੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਹੀ ਖੁਸ਼ੀ ਹੋ ਰਹੀ ਹੈ। ਪਹਿਲਾਂ ਤੇ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦੀ ਹਾਂ ਕਿ ਇੱਥੇ ਅੱਜ ਬਾਪੂ ਲਾਲ ਬਾਦਸ਼ਾਹ ਦਾ ਮੇਲਾ ਆ, ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ। ਅੱਜ ਤੀਜੇ ਤਿੰਨ ਦਿਨ ਤੋਂ ਲਗਾਤਾਰ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ ਔਰ ਲੰਗਰ ਚੱਲ ਰਿਹਾ ਹੈ। ਬਹੁਤ ਹੀ ਖੁਸ਼ੀ, ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਆਉਂਦੀਆਂ ਨੇ। ਬਹੁਤ ਹੀ ਮਨ ਨੂੰ ਸ਼ਾਂਤੀ, ਖੁਸ਼ੀ ਤੇ ਸਕੂਨ ਮਿਲਦਾ ਵੇਖ ਕੇ।
ਰਾਮ ਤੀਰਥ ਦੀ ਸਰਾਂ ਮਹੱਲੇ ਦੇ ਇੱਕ ਬਹੁਤ ਪ੍ਰਸਿੱਧ ਸਮਾਜ ਸੇਵਕ
ਬੋਲਣਾ।
ਹਾਂਜੀ,
ਨੇ, ਤਰ੍ਹਾਂ ਤਰ੍ਹਾਂ ਸੇਵਾ ਕਰਦੇ ਨੇ, ਕਿਸ ਤਰ੍ਹਾਂ ਇਹਨਾਂ ਦਾ ਲੱਗਦਾ ਤੁਹਾਨੂੰ?
ਇਹ ਬਹੁਤ ਹੀ ਵਧੀਆ ਸਮਾਜ ਸੇਵਕ ਨੇ ਔਰ ਅੱਗੇ ਵੱਧ ਚੜ੍ਹ ਕੇ ਹਰ ਥਾਂ ਤੇ ਇਹ ਸੇਵਾ ਕਰਦੇ ਨੇ, ਆਪਣਾ ਯੋਗਦਾਨ ਪਾਉਂਦੇ ਨੇ ਜੀ।
ਕੀ ਕਹਿਣਾ ਚਾਹੋਗੇ?
ਹੋ ਗਏ ਜਿਹੜੇ ਤਿੰਨ ਦਿਨ ਦਾ ਮੇਲਾ ਲੱਗਦਾ ਹੈ ਇਹ?
ਬਹੁਤ ਹੀ ਮਨ ਨੂੰ ਖੁਸ਼ੀ ਤੇ ਸਕੂਨ ਮਿਲਦਾ ਜੀ ਵੇਖ ਕੇ ਕਿ ਇਹ ਪੀਰਾਂ ਫਕੀਰਾਂ ਦੀ ਧਰਤੀ ਆ। ਨਕੋਦਰ ਤੋਂ ਬਹੁਤ ਦੂਰੋਂ ਦੂਰੋਂ ਤੋਂ ਲੋਕ ਆਉਂਦੇ ਨੇ, ਨਤਮਸਤਕ ਹੁੰਦੇ ਨੇ। ਧੰਨਵਾਦ।
ਤੋ ਇਹ ਸੀ ਜੀ, ਨਾਲ ਨਾਲ ਹੋਰ ਥੋੜੀ ਜਿਹੀ ਗੱਲਬਾਤ ਅਸੀਂ ਕਰ ਲਵਾਂਗੇ। ਕੀ ਨਾਂ ਜੀ ਤੁਹਾਡਾ ਸਰ?
ਮੇਰਾ ਨਾਮ ਜੀ ਤਰਸੇਮ ਲਾਲ, ਦਵਾਈ ਰੈਸਟੋਰੈਂਟ, ਨਕੋਦਰ।
ਜੀ।
ਸਭ ਤੋਂ ਪਹਿਲਾਂ ਮੈਂ ਬਾਪੂ ਲਾਲ ਬਾਦਸ਼ਾਹ ਦੇ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ, ਨਕੋਦਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਠੀਕ ਹੈ ਜੀ। ਔਰ ਆਸ ਕਰਦਾ ਕਿ ਇਹ ਮੇਲਾ ਜਿਹੜਾ ਆ ਸਾਡੇ ਤੋਂ ਬਹੁਤ ਚਿਰਾਂ ਤੋਂ ਚੱਲ ਰਿਹਾ ਤੇ ਬਹੁਤ ਹੀ ਵਧੀਆ ਢੰਗ ਨਾਲ ਚੱਲ ਰਿਹਾ। ਇੱਥੇ ਕੋਈ ਵੀ ਕਿਸੇ ਕਿਸਮ ਦਾ ਲੜਾਈ ਝਗੜਾ ਇਦਾਂ ਤੋਂ ਰਹਿਤ ਆ, ਠੀਕ ਹੈ ਜੀ। ਤੇ ਬਾਕੀ ਮੈਂ ਪੀਰਾਂ ਫਕੀਰਾਂ ਅੱਗੇ ਬੇਨਤੀ ਕਰਦਾ ਕਿ ਉਹ ਨਕੋਦਰ ਤੇ ਇਦਾਂ ਹੀ ਜਿਹੜਾ ਆਪਣਾ ਆਸ਼ੀਰਵਾਦ ਰੱਖਣ ਤੇ ਨਕੋਦਰ ਨੂੰ ਲੜਾਈਆਂ ਝਗੜਿਆਂ ਤੇ ਬਚਾ ਕੇ ਰੱਖਣ।
ਯਾਨੀ ਭਾਈਚਾਰਾ ਸਾਂਝ,
ਭਾਈਚਾਰਕ ਸਾਂਝ ਬਣੀ ਰਵੇ ਤੇ ਕਿਸੇ ਨਾਲ ਕੋਈ ਵੀ ਲੜਾਈ ਝਗੜਾ ਨਾ ਹੋਵੇ।
ਜੀ। ਨਾ ਹੋਵੇ।
ਜੈ ਮਸਤ।
ਪਰਮਾਤਮਾ ਤੇ ਮਿਹਰ ਕਰੇ। ਇਹ ਗੱਲਬਾਤ ਥੋੜੀ ਜਿਹੀ ਕਰ ਲੈਣੇ। ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਜੀ, ਕਿਸ ਤਰ੍ਹਾਂ ਜੀ ਤਿੰਨ ਦਿਨ ਤੋਂ ਮੇਲੇ ਤੋਂ ਲਗਾਤਾਰ ਜਿਹੜਾ?
ਸਰਾਮ। ਹਾਂਜੀ ਜੀ, ਇਹ ਸਾਡੇ ਸਾਰੇ ਮਹੱਲੇ ਸਹਿਯੋਗ ਦੇ ਨਾਲ ਯਾਰ ਮਿੱਤਰ ਸਾਰੇ ਰਲ ਕੇ ਲਾਉਂਦੇ ਆ ਜੀ ਅਸੀਂ ਛਬੀਲ ਤਿੰਨ ਦਿਨ।
ਕੀ ਨਾਂ ਕੀ ਹੈ ਤੁਹਾਡਾ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਮਸਤਾਂ ਦੀ। ਅਲਮਸਤ ਬਾਪੂ ਲਾਲ ਬਾਦਸ਼ਾਹ ਸਾਰਿਆਂ ਦੇ ਘਰਾਂ 'ਚ ਜੀ ਬਰਕਤਾਂ ਪਾਵੇ, ਮਿਹਰ ਭਰੇ ਹੱਥ ਰੱਖੇ ਸਾਰਿਆਂ ਤੇ ਜੀ ਬਾਪੂ ਜੀ। ਇਹ ਸਾਡੀ ਸਾਰੀ ਕਮੇਟੀ ਦੇ ਸਹਿਯੋਗ ਨਾਲ ਲੰਗਰ ਲੱਗਦਾ ਆ ਤੇ ਸਾਡੀ ਸਾਰੀ ਕਮੇਟੀ ਵੱਲੋਂ ਸ- ਪੂਰੇ ਨਗਰ ਨਿਵਾਸੀਆਂ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ ਸਾਰਿਆਂ ਨੂੰ। ਤੇ ਸਾਡੇ ਸਾਰੇ ਜਣੇ ਸਹਿਯੋਗ ਦਿਆ ਕਰੋ ਲੰਗਰਾਂ ਤੇ, ਜਿੱਦਾਂ ਵੀ ਚੱਲਦੇ ਆਪਣੇ ਨਕੋਦਰ ਵਿੱਚ। ਆਪਣੇ ਦਰਬਾਰ ਨੂੰ ਵੀ ਬੇਨਤੀ ਆ ਵੀ ਲੰਗਰਾਂ ਦੇ ਵਿੱਚ ਸਹਿਯੋਗ ਦਿਆ ਕਰੋ ਸਾਰੇ ਜਣੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਸਰਾਂ ਮਹੱਲੇ ਤੋਂ ਰੇਲਵੇ ਸਟੇਸ਼ਨ ਦੇ ਕੋਲ ਦਿਖਾ ਰਹੇ ਸੀ, ਜਿੱਥੇ ਕਿ ਰਾਮ ਤੀਰਥ ਜੀ ਔਰ ਮਨੂ ਭੈਣ ਜੀ ਔਰ ਇਹਨਾਂ ਦੇ ਸਹਿਯੋਗ ਦੇ ਨਾਲ ਮਹੱਲਾ ਵਾਸੀਆਂ ਦੇ, ਪੂਰੇ ਸਰਾਂ ਮਹੱਲਾ ਦੇ ਸ- ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਇੱਥੇ ਤਿੰਨ ਦਿਨ ਲਗਾਤਾਰ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਮੇਲੇ ਤੇ ਰੌਣਕਾਂ ਲੱਗਦੀਆਂ ਨੇ। ਪੰਜਾਬ ਦੇ ਵਿੱਚ ਹੀ ਨਹੀਂ, ਦੇ ਦੂ- ਦੂਰੋਂ ਦੂਰੋਂ ਦੇਸ਼ ਵਿਦੇਸ਼ ਦੇ ਵਿੱਚੋਂ ਲੋਕੀ ਆ ਕੇ ਨਮਸਤਕ ਹੁੰਦੇ ਨੇ। ਔਰ ਰੇਲਵੇ ਸਟੇਸ਼ਨ ਦੇ ਕੋਲ ਸਰਾਂ ਮਹੱਲੇ ਵੱਲੋਂ ਜਿਹੜਾ ਲੰਗਰ ਪੰਦਰਵਾਂ ਲੰਗਰ ਜਾਂ ਪੰਦਰਵਾਂ ਤੋਂ ਵੱਧ ਲੰਗਰ ਹੋ ਗਏ ਨੇ, ਸੋਲ੍ਹਵਾਂ ਲੰਗਰ ਇੱਥੇ ਲਗਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਉਹਦੀਆਂ ਅਸੀਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.